ਪ੍ਰਾਰਥਨਾ ਕਰਨੀ ਕੋਈ ਔਖਾ ਕੰਮ ਨਹੀਂ ਆ। ਤੁਸੀਂ ਛੇ ਘੰਟੇ ਵੀ ਕਰ ਸਕਦੇ ਆ, ਪਰ ਪ੍ਰਾਰਥਨਾ ਵਿੱਚ ਬਣੇ ਰਹਿਣਾ ਔਖਾ ਆ। ਛੇ ਘੰਟੇ ਬੇਸ਼ੱਕ ਨਾ ਕਰੋ, ਢਾਈ ਘੰਟੇ ਕਰੋ। ਆਪਣੇ ਟਾਈਮ ਨੂੰ ਡਿਵਾਈਡ ਕਰ ਲਓ। ਕੁਝ ਟਾਈਮ ਸਵੇਰ ਨੂੰ ਕਰੋ, ਕੁਝ ਟਾਈਮ ਸ਼ਾਮ ਨੂੰ ਕਰੋ। ਅਗਰ ਤੁਸੀਂ ਦੁਪਹਿਰ ਨੂੰ ਫ੍ਰੀ ਆ ਤਾਂ ਅੱਧਾ ਘੰਟਾ ਦੁਪਹਿਰ ਨੂੰ ਵਚਨ ਵੀ ਪੜੋ। ਢਾਈ ਘੰਟਿਆਂ ਨੂੰ ਡਿਵਾਈਡ ਕਰ ਲਓ, ਪਰ ਸਕੇਜੂਲ ਜਿਹੜਾ ਆ, ਜਿਹੜਾ ਤੁਸੀਂ ਬਣਾ ਲੈਣਾ ਆ ਆਪਣਾ ਨਿਤਨੇਮ, ਉਹਨੂੰ ਨਾ ਤੋੜੋ, ਉਹਨੂੰ ਬਣਾ ਕੇ ਰੱਖੋ। ਜਦੋਂ ਤੁਸੀਂ ਆਪਣੇ ਨਿਤਨੇਮ ਨੂੰ ਬਣਾ ਕੇ ਰੱਖੋਗੇ, ਤੁਸੀਂ ਪ੍ਰਭੂ ਵਿੱਚ ਬਣੇ ਰਹੋਗੇ। ਜਿੱਦਾਂ ਹੀ ਤੁਸੀਂ ਆਪਣੇ ਨਿਜ਼ਮ ਨੂੰ ਤੋੜਦੇ ਆ, ਉਦਾਂ ਹੀ ਤੁਹਾਡਾ ਆਤਮਿਕ ਪੱਧਰ ਜਿਹੜਾ ਆ ਉਹ ਡਾਊਨ ਹੋਣਾ ਸ਼ੁਰੂ ਹੋ ਜਾਂਦਾ ਆ। ਆਤਮਿਕ ਪੱਧਰ ਨੂੰ ਬੈਲੈਂਸ ਵਿੱਚ ਰੱਖਣ ਦੇ ਲਈ, ਮੇਨਟੇਨ ਰੱਖਣ ਦੇ ਲਈ ਤੁਹਾਨੂੰ ਆਪਣੇ ਨਿਜ਼ਮ ਨੂੰ ਕਾਇਮ ਰੱਖਣ ਦੀ ਜ਼ਰੂਰਤ ਹੈ। ਹਾਲੇਲੂਇਆ। ਇਸ ਲਈ ਆਪਣਾ ਨਿਜ਼ਮ ਬਣਾਓ ਕਿ ਮੈਂ, ਅਗਰ ਤੁਸੀਂ ਅਰਲੀ ਮਾਰਨਿੰਗ ਸਵੇਰੇ ਸਵੇਰੇ ਇਸ ਵਕਤ ਉੱਠਣ ਦੇ ਆਦੀ ਆ, ਤਾਂ ਬਣਾਓ ਆਪਣਾ ਨਿਜ਼ਮ ਵੀ ਮੈਂ ਚਾਰ ਤੋਂ ਪੰਜ ਵਜੇ ਤੱਕ ਪ੍ਰਾਰਥਨਾ ਕਰਨੀ ਹੈ। ਔਰ ਉਹ ਬੈਸਟ ਟਾਈਮ ਆ। ਜੇਕਰ ਤੁਸੀਂ ਚਾਰ ਤੋਂ ਪੰਜ ਵਜੇ ਤੱਕ ਸਵੇਰ ਨੂੰ ਪ੍ਰਾਰਥਨਾ ਕਰੋ, ਬਹੁਤ ਬੈਸਟ ਆ, ਕਿਉਂਕਿ ਉਸ ਵੇਲੇ ਤੁਹਾਨੂੰ ਕੋਈ ਕਾਹਲੀ ਨਹੀਂ ਆ ਕਿ ਕਿੰਨੇ ਕੰਮ ਤੇ ਜਾਣਾ ਆ, ਕਿੱਧਰ ਨੂੰ ਜਾਣਾ ਆ। ਤੁਹਾਡੇ ਕੋਲੇ ਆਰਾਮ ਦੇ ਨਾਲ, ਔਰ ਤੁਸੀਂ ਸੌਂ ਕੇ ਉੱਠੇ ਹੁੰਦੇ, ਤੁਹਾਨੂੰ ਕੋਈ ਸੁਸਤੀ ਵੀ ਨਹੀਂ ਪੈਂਦੀ, ਕੋਈ ਝੋਕਾਂ ਨਹੀਂ ਲੱਗਦੀਆਂ ਤੁਹਾਡੀਆਂ। ਸੋਹਣੇ ਤਰੀਕੇ ਨਾਲ ਤੁਸੀਂ ਆਨੰਦ ਨਾਲ ਉਹ ਇੱਕ ਘੰਟਾ ਪ੍ਰਾਰਥਨਾ ਕਰ ਸਕਦੇ ਆ। ਇਸੇ ਤਰ੍ਹਾਂ ਰਾਤ ਨੂੰ ਤੁਸੀਂ ਟਾਈਮ ਆਪਣਾ ਫਿਕਸ ਕਰੋ ਇੱਕ ਘੰਟੇ ਦਾ, ਡੇਢ ਘੰਟੇ ਦਾ। ਉਦੋਂ ਵੀ ਤੁਹਾਨੂੰ ਕੋਈ ਫਿਕਰ ਨਹੀਂ ਆ, ਕਿਉਂਕਿ ਸਾਰੇ ਜਾਣੇ ਆਪਣੇ ਕੰਮਾਂ ਤੋਂ ਵਾਪਸ ਆ ਚੁੱਕੇ ਆ। ਤੁਹਾਨੂੰ ਕੋਈ ਫਿਕਰ ਨਹੀਂ ਕਿ ਬੱਚੇ ਆਵਾਜ਼ ਮਾਰਨਗੇ, ਗੁਆਂਢੀ ਦਰਵਾਜ਼ਾ ਖੜਕਾਉਣਗੇ, ਕਿਸੇ ਨੂੰ ਕੰਮ ਦੱਸਣਾ ਜਾਂ ਕਿਤੇ ਕੰਮ ਤੇ ਜਾਣਾ। ਤੁਸੀਂ ਉਸ ਵੇਲੇ ਫ੍ਰੀ ਆਫ ਮਾਈਂਡ ਹੋ, ਚਿੰਤਾ ਮੁਕਤ ਹੋ ਤੁਸੀਂ, ਤਾਂ ਉਸ ਵੇਲੇ ਵੀ ਤੁਸੀਂ ਪੂਰੀ ਰੀਝ ਨਾਲ ਪ੍ਰਾਰਥਨਾ ਕਰ ਸਕਦੇ ਹੋ। ਪਰ ਬਹੁਤ ਸਾਰੇ ਲੋਕੀ ਕੀ ਕਰਦੇ ਆ, ਭੈਣਾਂ ਕਹਿ ਲਓ, ਉਹਨਾਂ ਨੇ ਕਹਿਣਾ ਚੱਲ ਮੈਂ ਸਵੇਰ ਦਾ ਸਾਰਾ ਕੰਮ ਕੁੰਮ ਨਿਬੇੜ ਕੇ ਫਿਰ ਪ੍ਰਾਰਥਨਾ ਤੇ ਬੈਠੂੰਗੀ। ਹੁਣ ਜਦੋਂ ਸਾਰਾ ਕੰਮ ਨਿਬੇੜ ਕੇ ਗਿਆਰਾਂ ਕੁ ਵਜੇ ਨਹਾ ਕੇ ਸ਼ਾਵਰ ਲੈ ਕੇ ਪ੍ਰਾਰਥਨਾ 'ਚ ਬਹਿਣਾ, ਪੱਖੇ ਦੇ ਹੇਠਾਂ ਬਹਿਣਾ, ਤਾਂ ਫਿਰ ਨੀਂਦ ਆਉਣ ਲੱਗ ਜਾਣੀ, ਕਿਉਂਕਿ ਕੰਮ ਦੀ ਥਕਾਵਟ, ਉੱਤੋਂ ਸ਼ਾਵਰ ਲਿਆ, ਪੱਖੇ ਦੇ ਹੇਠਾਂ ਬੈਠੇ, ਨੀਂਦ ਤਾਂ ਆਉਣੀ ਆ। ਫਿਰ ਪੁੱਛਣਗੇ, ਪਾਸਟਰ ਜੀ, ਜਦੋਂ ਅਸੀਂ ਪ੍ਰਾਰਥਨਾ ਕਰਦੇ ਸਾਨੂੰ ਵਾਸੀਆਂ ਬੜੀਆਂ ਆਉਂਦੀਆਂ, ਸਾਨੂੰ ਨੀਂਦ ਬੜੀ ਆਉਣੀ, ਤੇ ਹੋਰ ਤੁਹਾਨੂੰ ਪਾਰਸਲ ਆਉਣੇ ਆ, ਨੀਂਦ ਹੀ ਆਉਣੀ ਆ ਉਸ ਵੇਲੇ, ਹੋਰ ਕੀ ਹੋਣਾ? ਤੁਸੀਂ ਸਹੀ ਟਾਈਮ ਨਹੀਂ ਦਿੰਦੇ ਪ੍ਰਾਰਥਨਾ ਦੇ ਲਈ। ਪ੍ਰਾਰਥਨਾ ਦੇ ਲਈ ਬੈਸਟ ਟਾਈਮ ਡਿਸਾਈਡ ਕਰੋ, ਜਦੋਂ ਤੁਹਾਡਾ ਦਿਮਾਗ ਵੀ ਦਰੁਸਤ ਆ ਤੇ ਤਾਜ਼ਾ ਆ, ਉਸ ਵੇਲੇ ਪ੍ਰਾਰਥਨਾ ਦੇ ਵਿੱਚ ਬੈਠੋ ਔਰ ਉਸ ਟਾਈਮ ਨੂੰ ਪੱਕਾ ਕਰੋ, ਨਿਜ਼ਮ ਬਣਾਓ ਕਿ ਇਸ ਸਮੇਂ ਤੇ ਮੈਂ ਪ੍ਰਾਰਥਨਾ ਕਰਨੀ ਕਰਨੀ ਹੈ।